ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਿਗ ਬ੍ਰੇਕਿੰਗ ਨਿਊਜ਼ ਲਾਈਵ। ਪੰਜਾਬ 15 ਜਨਵਰੀ ਤੋਂ ਮੁੜ ਛੁੱਟੀਆਂ 'ਚ ਵਾਧਾ, ਮੌਸਮ ਵਿਭਾਗ ਵੱਲੋਂ ਅਲਰਟ ਕੀਤਾ ਜਾਰੀ। ਕੀ ਆ ਪੂਰੀ ਅਪਡੇਟ, ਜਾਣਦੇ ਆ ਆਪਣੇ ਚੈਨਲ ਤਾਜ਼ੀ ਨੌਕਰੀ ਤੇ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਜਿਵੇਂ ਕਿ ਆਪ ਸਭ ਜਾਣਦੇ ਹੋ, ਸੀਐਮ ਭਗਵੰਤ ਮਾਨ ਸਰ ਦੁਆਰਾ 8 ਤੋਂ 14 ਜਨਵਰੀ ਤੱਕ ਪੰਜਾਬ ਵਿੱਚ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਗਿਆ ਸੀ। ਹੁਣ ਪੰਜਾਬ ਦੇ ਮੌਸਮ ਵਿਭਾਗ ਵੱਲੋਂ ਦੁਬਾਰਾ ਤੋਂ ਅਲਰਟ ਜਾਰੀ ਕੀਤਾ ਗਿਆ ਕਿ ਮੌਸਮ ਵਿਭਾਗ ਦੇ ਅਕੋਰਡਿੰਗ 20 ਜਨਵਰੀ ਤੱਕ ਪੰਜਾਬ ਦਾ ਮੌਸਮ ਸੇਮ ਇਸੇ ਤਰ੍ਹਾਂ ਰਹਿਣ ਵਾਲਾ ਆ, ਕਿਉਂਕਿ ਪਹਾੜਾਂ ਦੇ ਉੱਪਰ ਵਧੇਰੇ ਬਰਫ਼ਬਾਰੀ ਹੋਣ ਕਰਕੇ ਪੰਜਾਬ ਦਾ ਮੌਸਮ ਸਭ ਤੋਂ ਜ਼ਿਆਦਾ ਖਰਾਬ ਦੱਸਿਆ ਜਾ ਰਿਹਾ, ਜਿਸ ਕਰਕੇ ਪੰਜਾਬ ਦੇ ਕਾਫੀ ਜ਼ਿਲ੍ਹੇ ਰੈੱਡ ਅਲਰਟ ਵਿੱਚ ਜਾਰੀ ਕੀਤੇ ਗਏ ਆ। ਹੁਣ ਦੇਖਣਾ ਇਹ ਹੈ ਕਿ 15 ਜਨਵਰੀ ਤੋਂ ਮੁੜ ਤੋਂ ਸਕੂਲ ਖੁੱਲਣਗੇ ਜਾਂ ਫਿਰ ਛੁੱਟੀਆਂ ਦੇ ਵਿੱਚ ਵਾਧਾ ਹੋਵੇਗਾ। ਸਾਰੀ ਜਾਣਕਾਰੀ ਸ਼ੇਅਰ ਕਰਦੇ ਹਾਂ ਇਸ ਚੈਨਲ ਦੇ ਉੱਪਰ, ਔਰ ਇਸ ਵੀਡੀਓ ਨੂੰ ਹੋਰ ਸਾਥੀਆਂ ਤੱਕ ਜ਼ਰੂਰ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਇਸ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕੇ। ਤਾਂ ਇਹ ਅਪਡੇਟ ਸਕੂਲ ਵੇਵ ਅਲਰਟ, ਸਕੂਲ ਵਿੱਚ ਛੁੱਟੀਆਂ ਦੇ ਹੁਕਮ ਜਾਰੀ। ਸੀਐਮ ਭਗਵੰਤ ਮਾਨ ਸਰ ਦੁਆਰਾ ਜੋ ਛੁੱਟੀਆਂ ਦਾ ਐਲਾਨ ਕੀਤਾ ਗਿਆ ਸੀ, ਉਸ ਤੋਂ ਬਾਅਦ ਹੁਣ ਮੌਸਮ ਦੇ ਵਿੱਚ ਦੁਬਾਰਾ ਤੋਂ ਬਹੁਤ ਜ਼ਿਆਦਾ ਖਰਾਬੀ ਪਾਈ ਗਈ ਹੈ, ਜਿਸ ਕਰਕੇ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ ਕਿ ਲੋਕਾਂ ਨੂੰ ਘਰਾਂ ਵਿੱਚ ਰਹਿਣ ਦੀ ਅਪੀਲ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ, ਇਹ ਪੰਜਾਬ ਦਾ ਮੈਪ ਹੈ। ਟਰਾਈ ਕਰਦੇ ਹਾਂ ਇਸ ਨੂੰ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਸਕੀਏ ਤਾਂ ਕਿ ਤੁਸੀਂ ਵੀ ਦੇਖ ਸਕੋ ਕਿ ਜਿਹੜੀ ਜਿਹੜੀ ਜਗ੍ਹਾ ਤੇ ਰੈੱਡ ਕਲਰ ਦੇ ਨਿਸ਼ਾਨ ਦਿਖਾਈ ਦੇ ਰਹੇ ਆ, ਇੱਥੇ ਸਭ ਤੋਂ ਜ਼ਿਆਦਾ ਠੰਡ ਅਤੇ ਧੁੰਦ ਇਸ ਟਾਈਮ ਪੈ ਰਹੀ ਹੈ, ਜਿਸ ਦੇ ਵਿੱਚ ਫਿਰੋਜ਼ਪੁਰ, ਫਿਰੋਜ਼ਪੁਰ ਦੇ ਨਾਲ ਲੱਗਦਾ ਮੁਕਤਸਰ ਏਰੀਆ ਔਰ ਇਸ ਦੇ ਨਾਲ ਹੋਰ ਵੀ ਫਰੀਦਕੋਟ ਹੈ। ਤਾਂ ਲਗਭਗ ਕਾਫੀ ਜ਼ਿਲ੍ਹੇ ਜੋ ਰੈੱਡ ਅਲਰਟ ਦੇ ਵਿੱਚ ਜਾਰੀ ਕੀਤੇ ਗਏ ਆ। ਔਰ ਇਹ ਨਿਊਜ਼ ਅੱਜ ਦੀ ਹੈ, 12 ਜਨਵਰੀ 2024 ਦੀ ਹੈ, ਔਰ ਅੱਜ ਫਸਟ ਡੇ ਹੈ। 12 ਤਰੀਕ ਦਾ ਵੀ ਸੇਮ ਮੌਸਮ ਹੈ, 13 ਤਰੀਕ ਦਾ ਵੀ ਸੇਮ ਮੌਸਮ ਹੈ। 14 ਤੇ 15 ਤਰੀਕ ਨੂੰ ਥੋੜਾ ਮੌਸਮ ਦੇ ਵਿੱਚ ਫਰਕ ਪਵੇਗਾ, ਲੇਕਿਨ ਦੇਖਣਾ ਇਹ ਹੋਵੇਗਾ ਕਿ ਅਗਰ 15 ਤਰੀਕ ਨੂੰ ਪੂਰਾ ਮੌਸਮ ਵਧੀਆ ਹੁੰਦਾਗਾ ਤਾਂ ਫੇਰ ਹੀ ਸਕੂਲਾਂ ਨੂੰ ਖੋਲ੍ਹਿਆ ਜਾਵੇਗਾ, ਅਦਰਵਾਈਜ਼ 14 ਤਰੀਕ ਦੀ ਸ਼ਾਮ ਨੂੰ ਜਾਂ ਫਿਰ 15 ਤਰੀਕ ਨੂੰ ਦੁਬਾਰਾ ਤੋਂ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਅਗਰ ਇਸੇ ਤਰ੍ਹਾਂ ਮੌਸਮ ਦੇ ਵਿੱਚ ਤਕਨੀਕੀ ਖਰਾਬੀਆਂ ਹੁੰਦੀਆਂ ਰਹੀਆਂ ਤਾਂ ਫਿਰ ਮੌਸਮ ਵਿਭਾਗ ਵੱਲੋਂ ਦੁਬਾਰਾ ਤੋਂ ਅਲਰਟ ਜਾਰੀ ਕੀਤੇ ਜਾਣਗੇ, ਜਿਸ ਦੇ ਅਕੋਰਡਿੰਗ ਸਕੂਲ ਸਿੱਖਿਆ ਵਿਭਾਗ ਨੂੰ ਵੀ ਉਸ ਅਲਰਟ ਦੇ ਅਕੋਰਡਿੰਗ ਸਕੂਲਾਂ ਵਿੱਚ ਵਧੇਰੇ ਛੁੱਟੀਆਂ ਕਰਨੀਆਂ ਪੈਣਗੀਆਂ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਵਾਰ ਸੀਐਮ ਭਗਵੰਤ ਮਾਨ ਸਰ ਦੁਬਾਰਾ ਤੋਂ ਸਕੂਲਾਂ ਦੇ ਵਿੱਚ ਛੁੱਟੀਆਂ ਦੇ ਵਿੱਚ ਵਾਧਾ ਕਰਦੇ ਆ ਜਾਂ ਫਿਰ 20 ਤਰੀਕ ਤੱਕ ਜੋ ਸਕੂਲਾਂ ਦਾ ਸਮਾਂ ਆ ਉਹ 10 ਵਜੇ ਤੋਂ 3 ਵਜੇ ਤੱਕ ਰਹੇਗਾ। ਤਾਂ ਇਸ ਤਰ੍ਹਾਂ ਦੀ ਜੋ ਲੇਟੈਸਟ ਅਪਡੇਟ ਨੇ, ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਤਾਂ ਹੋਰ ਪੰਜਾਬ ਦੀ ਜੋ ਵੀ ਲੇਟੈਸਟ ਅਪਡੇਟ ਆਵੇਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਦੇਖ ਸਕਦੇ ਹੋ ਕਿ ਇੱਥੇ ਮੌਸਮ ਵਿਭਾਗ ਵੱਲੋਂ ਜਾਰੀ ਪ੍ਰੈਸ ਰਿਲੀਜ਼ ਅਨੁਸਾਰ ਪੰਜਾਬ ਦੇ ਕੁਝ ਖੇਤਰਾਂ ਵਿੱਚ 14 ਤੋਂ 16 ਜਨਵਰੀ 2024 ਤੱਕ ਰਾਤ ਸਵੇਰੇ ਦੇ ਸਮੇਂ ਦੌਰਾਨ ਸੰਘਣੀ ਧੁੰਦ ਅਤੇ ਕੜਾਕੇ ਦੀ ਠੰਡ ਪੈਣ ਦਾ ਮਾਪਦੰਡ ਕੀਤਾ ਜਾ ਰਿਹਾ ਹੈਗਾ, ਜਿਸ ਦੇ ਅਨੁਸਾਰ ਪੰਜਾਬ ਦੇ ਵਿੱਚ ਇਸ ਵਾਰ ਮੌਸਮ ਕਾਫੀ ਜ਼ਿਆਦਾ ਲੰਘ ਚੁੱਕਿਆ, ਕਾਫੀ ਜ਼ਿਆਦਾ ਮੌਸਮ ਖਰਾਬ ਹੋ ਚੁੱਕਿਆ ਹੈਗਾ, ਜਿਸ ਕਰਕੇ ਅਲਰਟ ਜਾਰੀ ਕੀਤੇ ਜਾ ਰਿਹਾ। ਲਗਾਤਾਰ ਤੀਸਰੀ ਵਾਰ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਜਾ ਚੁੱਕਿਆ। ਹੁਣ ਦੇਖਣਾ ਇਹ ਹੋਵੇਗਾ ਕਿ 15 ਤਰੀਕ ਤੋਂ ਬਾਅਦ ਦੁਬਾਰਾ ਤੋਂ ਸਕੂਲਾਂ ਦੇ ਵਿੱਚ ਸਕੂਲ ਖੁੱਲ੍ਹਣ ਦਾ ਸਮਾਂ ਬਦਲਿਆ ਜਾਂਦਾ ਜਾਂ ਫਿਰ ਛੁੱਟੀਆਂ ਦੇ ਵਿੱਚ ਵਾਧਾ ਕੀਤਾ ਜਾਵੇਗਾ। ਔਰ ਮੌਸਮ ਵਿਭਾਗ ਵੱਲੋਂ ਇਹ ਚੀਜ਼ ਦੀ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਲਗਭਗ ਪਿਛਲੇ 10 ਸਾਲ ਤੋਂ ਪਹਿਲਾਂ ਅਜਿਹਾ ਮੌਸਮ ਦਿਖਾਈ ਦਿੱਤਾ ਸੀ ਔਰ 10 ਸਾਲ ਬਾਅਦ 2024 ਦੇ ਵਿੱਚ ਇੰਨਾ ਘੱਟ ਮਾਪਦੰਡ ਵਾਲਾ ਮੌਸਮ ਅਲਰਟ ਜਾਰੀ ਕਰਨਾ ਪੈ ਰਿਹਾ ਹੈਗਾ। ਤਾਂ ਇਹ ਸੀ ਅੱਜ ਦੀ ਵੱਡੀ ਅਪਡੇਟ। ਇਸ ਤੋਂ ਇਲਾਵਾ ਲੇਟੈਸਟ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।